ਪੰਜਾਬ ਦੇ ਵਿੱਚੋਂ ਨਸ਼ਾ ਅਤੇ ਜੁਰਮ ਨੂੰ ਖਤਮ ਕਰਨ ਦੇ ਲਈ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਸਖਤ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਜਿਸ ਦੇ ਤਹਿਤ ਪਿਛਲੇ ਮਹੀਨੇ ਤੋਂ ਹੀ ਕਰੀਬ ਕਾਸੋ ਅਭਿਆਨ ਤਹਿਤ ਤਲਾਸ਼ੀਆਂ ਲਈਆਂ ਜਾ ਰਹੀਆਂ ਅਤੇ ਜਿਨ੍ਹਾਂ ਦੇ ਕੋਲੋਂ ਨਸ਼ਾ ਵਗੈਰਾ ਬਰਾਮਦ ਹੁੰਦਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬੀਤੇ ਦਿਨ ਬਠਿੰਡੇ ਦੇ ਵਿੱਚ ADGP SPS Parmar ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ, ਪਰ ਇਸ ਦੇ ਵਿੱਚ ਪਬਲਿਕ ਦਾ ਜਿਹੜਾ ਸਹਿਯੋਗ ਹੋਣਾ ਜ਼ਰੂਰੀ ਹੈ। ਤਾਂ ਆਓ ਆਪਾਂ ਗੱਲਬਾਤ ਕਰਦੇ ਹਾਂ। ਇਸ ਦੌਰਾਨ ਉਹਨਾਂ ਨੇ, ਪੱਤਰਕਾਰਾਂ ਨੇ ਆਪਣੇ ਸਵਾਲ ਦੇ ਵਿੱਚ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੁਲਿਸ ਅਧਿਕਾਰੀਆਂ ਦੀਆਂ ਬਦਲੀਆਂ ਵੀ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਹਨ, ਕੀ ਇਹਨਾਂ ਬਦਲੀਆਂ ਦੇ ਕਾਰਨ ਕੁਝ ਸੁਧਾਰ ਹੋਵੇਗਾ ਜਾਂ ਨੁਕਸਾਨ? ਤਾਂ ਆਓ ਆਪਾਂ ਗੱਲਬਾਤ ਕਰਦੇ ਹਾਂ ADGP SPS Parmar ਦੇ ਨਾਲ।
ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਇੱਕ ਖਾਸ ਜਗ੍ਹਾ ਨੂੰ ਚੁਣਿਆ ਗਿਆ, ਕਿਉਂ?
ਸਾਰੇ ਪੰਜਾਬ ਦੇ ਵਿੱਚ AB4 search operation ਚੱਲ ਰਿਹਾ ਹੈਗਾ। ਆਲ ਐਸਐਸਪੀ, ਜਿੰਨੇ ਵੀ ਸੀਨੀਅਰ ਅਫਸਰ ਉਹ ਸੁਪਰਵਾਈਜ਼ ਕਰ ਰਹੇ ਨੇ ਤਾਂ ਕਿ ਜਿਹੜੇ ਨਸ਼ਾ ਹੈ ਪੰਜਾਬ ਦੇ ਵਿੱਚ ਉਹਨੂੰ ਖਤਮ ਕੀਤਾ ਜਾ ਸਕੇ। ਹੌਟ ਸਪੌਟਸ ਹੁੰਦੇ ਆ ਜਿਨ੍ਹਾਂ ਤੇ ਅਸੀਂ ਜ਼ੀਰੋ ਡਾਊਨ ਕਰਦੇ ਹਾਂ, ਜਿੱਥੇ ਸਾਡੇ ਕੋਲ ਰਿਪੋਰਟਸ ਆਉਂਦੀਆਂ, ਪਬਲਿਕ ਕੋਲੋਂ ਵੀ ਆਉਂਦੀਆਂ ਤੇ ਸਾਡੇ ਆਪਣੇ ਸੋਰਸਸ ਵੀ ਦੱਸਦੇ ਨੇ ਕਿ ਇਹ ਸੇਲ ਹੁੰਦਾ ਹੈ। ਇਸ ਕਰਕੇ ਸਾਰੇ ਏਰੀਆ ਨੂੰ ਘੇਰ ਕੇ ਕੁਝ ਡਿਕੋਏ ਕਸਟਮਰ ਭੇਜ ਦਈਦੇ ਨੇ, ਕੁਝ ਕਸਟਮਰ ਸਾਨੂੰ ਵੈਸੇ ਇਨਫੋਰਮੇਸ਼ਨ ਹੁੰਦੀ ਹੈ, ਉਸ ਕਰਕੇ ਨੈਬ ਕਰਨ ਦੀ ਅਸੀਂ ਤਿਆਰੀ ਨਾਲ ਆਏ।
ਜਿਵੇਂ ਬਠਿੰਡਾ ਦਾ ਇਹ ਏਰੀਆ ਹਾਈ ਅਲਰਟ ਤੇ ਹੈ ਜੀ, ਇਹ ਪੂਰਾ ਮੰਨਿਆ ਗਿਆ ਵੀ ਪੂਰੇ ਬਠਿੰਡੇ ਦੇ ਵਿੱਚ ਇੱਥੇ ਨਸ਼ੇ ਦਾ ਜਿਹੜਾ ਕਾਰੋਬਾਰ ਹੈ ਬਹੁਤ ਜ਼ਿਆਦਾ ਹੁੰਦਾ।
ਇਸ ਜਗ੍ਹਾ ਤੇ hot, that's what I'm saying ਕਿ ਜਿਹੜੇ ਹੌਟ ਸਪੌਟਸ ਤੇ ਜ਼ੀਰੋ ਡਾਊਨ ਕੀਤਾ ਨਾ ਸਾਰੇ ਪੰਜਾਬ ਦੇ ਵਿੱਚ, ਉਹਨਾਂ ਦੀ ਸਰਚ ਐਂਡ ਕੋਰਡਨ ਆਪਰੇਸ਼ਨ ਜਿਹੜੇ ਹੈਗੇ, ਉਹਨਾਂ ਨੂੰ ਸੁਪਰਵਾਈਜ਼ ਕਰਨ ਲਈ ਹੈੱਡਕੁਆਟਰ ਤੋਂ ਵੀ ਆਫੀਸਰ ਆਏ ਹੋਏ ਨੇ ਸਾਰੇ ਪੰਜਾਬ ਦੇ ਵਿੱਚ। ਤੇ ਇਸ ਕਰਕੇ ਤੁਸੀਂ ਦੇਖ ਹੀ ਰਹੇ ਹੋ ਕਿੱਦਾਂ ਫੋਰਸ ਲੱਗੀ ਹੈ, ਕਿੱਦਾਂ ਨਾਕੇ ਲੱਗੇ ਕਰ ਰਹੇ ਹੈ। ਕਵੀ ਆਲਸੋ ਬੀਇੰਗ ਹੈ। ਸ਼ਾਮ ਨੂੰ ਡੀਜੀ ਸਾਹਿਬ ਬਰੀਫ ਕਰਨਗੇ ਸਾਰੇ ਪੰਜਾਬ ਦਾ ਟੋਟਲ ਰੇਡਿੰਗ ਪਾਰਟੀਆਂ ਤੇ ਰਿਕਵਰੀ।
ਸਰ, ਲਗਾਤਾਰ ਜਿਸ ਤਰ੍ਹਾਂ ਅੱਗੇ ਤਾਂ ਸਿਰਫ ਇੱਕ ਵਾਰ ਚੈਕਿੰਗ ਹੁੰਦੀ ਸੀ, ਹੁਣ ਤਿੰਨ ਤਿੰਨ ਵਾਰ ਚੈਕਿੰਗ ਹੋ ਰਹੀ ਹੈ। ਕੀ ਖਾਸ ਇਹੋ ਜਿਹਾ ਲੱਗ ਰਿਹਾ ਜਿਹੜਾ ਸਾਨੂੰ ਹੁਣ ਵਧਾਉਣਾ ਪੈ ਰਿਹਾ ਕਿ ਤਿੰਨ ਤਿੰਨ ਵਾਰ ਜਿਹੜੀ ਚੈਕਿੰਗ ਕਰਨੀ ਪੈ ਰਹੀ ਹੈ? ਕੋਈ ਖਾਸ ਉੱਤੋਂ ਇੰਸਟਰਕਸ਼ਨਸ ਆਈਆਂ ਹੋਈਆਂ?
ਟਾਰਗੇਟ ਸਿਰਫ ਇੱਕੋ ਹੀ ਆ। ਲਾਸਟ ਟਾਈਮ ਵੀ ਸੀਐਮ ਸਾਹਿਬ ਨੇ ਕਿਹਾ ਸੀ ਇੱਕ ਸਾਲ ਦੇ ਵਿੱਚ ਅਸੀਂ ਇਹ ਜਿਹੜਾ ਕੋਹੜ ਹੈ, ਇਹ ਗਲਤ ਧੰਦਾ ਹੈ, ਇਹਨੂੰ ਖਤਮ ਕਰ ਦੇਣਾ ਪੰਜਾਬ ਦੇ ਵਿੱਚ। ਹੁਣ ਫਰੀ ਨਹੀਂ ਆ, ਪਹਿਲਾਂ ਇਲੈਕਸ਼ਨ ਕਰਕੇ ਕਾਫੀ ਦੇਰ ਅਸੀਂ ਬਿਜ਼ੀ ਰਹੇ ਹਾਂ ਇਲੈਕਸ਼ਨ ਦੇ ਵਿੱਚ। ਸਾਡੀ ਪ੍ਰਾਇਓਰਟੀ ਡਰੱਗ ਨੂੰ ਖਤਮ ਕਰਨਾ ਹੀ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੀ ਹੈ। ਇਸ ਕਰਕੇ ਬੜੇ ਜ਼ੋਰ ਨਾਲ ਹੰਭਲਾ ਮਾਰ ਕੇ ਤੁਸੀਂ ਦੇਖਿਆ ਟ੍ਰਾਂਸਫਰਾਂ ਸਾਰੀਆਂ ਕਰਨ ਤੋਂ ਬਾਅਦ ਵੀ ਹੁਣ ਉਹ ਜਿਹੜੀ ਹੈਗੀ ਆ ਬਣਾ ਕੇ, ਬੈਚਸ ਬਣਾ ਕੇ ਅਸੀਂ ਇਹ ਸਾਰਾ ਸਰਚ ਕਰ ਰਹੇ ਹਾਂ।
ਇੱਕ ਪ੍ਰਾਪਰਟੀਆਂ ਅਟੈਚ ਕਰਨ ਦੀ ਗੱਲ ਕੀਤੀ।
ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਖਬਰਾਂ ਨਹੀਂ ਉੱਥੋਂ ਤੱਕ ਆਈਆਂ। ਜਿਹੜੀ ਪ੍ਰੋਬਲਮ ਪਿੰਡਾਂ ਦੇ ਵਿੱਚ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਰੋਜ਼ ਵਾਂਗੂ ਚੈਕਿੰਗ ਜਿਹੜੀ ਹੈ ਤਕਰੀਬਨ ਪੁਲਿਸ ਕਰਦੀ ਰਹਿੰਦੀ ਹੈ, ਲੇਕਿਨ ਪਿੰਡਾਂ ਦੀ ਫਿਰ ਪ੍ਰੋਬਲਮ ਜਿਹੜੀ ਹੈ ਵੱਡੀ।
ਉਹ ਬੇਸਿਕ ਇਸ ਤਰ੍ਹਾਂ ਹੈ ਕਿ ਜਿਹੜੇ ਹੁੰਦੇ ਨਾ, ਜਿਹੜੇ ਤੁਹਾਨੂੰ ਦੱਸਿਆ ਹੌਟ ਸਪੌਟ ਹੈ, ਇੱਥੋਂ ਸੇਲ ਹੁੰਦੀ ਹੈ, ਉਹ ਫਿਰ ਪਿੰਡਾਂ 'ਚ ਵੀ ਚਲਿਆ ਜਾਂਦਾ। We don't deny that.
ਪਰ ਅਸੀਂ ਕਰਬ ਕਰਨਾ ਚਾਹੁੰਦੇ ਹਾਂ ਸਪਲਾਈ ਸਾਈਡ ਤੋਂ, ਜਿੰਨੀ ਜਲਦੀ ਕਰ ਸਕੀਏ ਉਨੀ ਜਲਦੀ ਚੰਗਾ। ਸੋ ਵੱਡਾ ਮਗਰਮੱਛ ਫੜਾਂਗੇ, ਉਹਦੇ ਨਾਲ ਜਿਹੜੀ ਸਪਲਾਈ ਲਾਈਨ ਹੈ ਉਹ ਨੈਚੁਰਲੀ ਡਿਮੋਲਿਸ਼ ਹੋ ਜਾਏਗੀ।
ਸਰ, ਪਹਿਲ ਦੇ ਆਧਾਰ ਤੇ ਪ੍ਰਾਪਰਟੀ ਅਟੈਚ ਕਰਨ ਦੀ ਗੱਲ ਕੀਤੀ ਗਈ ਇਹਨਾਂ ਦੀ।
ਜੀ, ਬਿਲਕੁਲ ਕਰ ਰਹੇ ਹਾਂ ਜੀ। ਤੁਸੀਂ ਦੇਖਿਆ ਹੋਣਾ, ਡੀਜੀ ਸਾਹਿਬ ਨੇ ਆਪ ਫਿਗਰਸ ਦਿੱਤੀਆਂ ਨੇ, ਪੰਜਾਬ ਦੇ ਵਿੱਚ ਕਿੰਨੇ ਕਰੋੜ ਦੀਆਂ ਪ੍ਰਾਪਰਟੀ ਅਟੈਚ ਕੀਤੀਆਂ ਔਰ 10-15 ਦਿਨਾਂ ਦੇ ਵਿੱਚ ਅਸੀਂ ਅਟੈਚ ਕਰ ਲਈ ਦੀ ਹੈ।
ਸਰ, ਤੁਸੀਂ ਡਰੱਗਸ ਦੀ ਗੱਲ ਕੀਤੀ ਹੈ, ਮੈਡੀਕਲ ਨਸ਼ਾ ਬੜਾ ਜਿਹੜਾ ਹੈਗਾ ਮੈਡੀਕਲ ਸਟੋਰ ਤੇ ਖੁੱਲ੍ਹੇਆਮ ਵਿਕ ਰਿਹਾ। ਪਿੱਛੇ ਵੀ ਦੋ ਐਕਸ਼ਨ ਹੋਏ ਆ ਤਲਵੰਡੀ ਸਾਬੋ ਤੇ ਬਠਿੰਡਾ ਦੇ ਵਿੱਚ। ਇਸ ਨੂੰ ਲੈ ਕੇ ਕੋਈ ਕਦਮ ਚੁੱਕੇ ਜਾ ਰਹੇ ਨੇ?
ਇਹ ਤੁਹਾਨੂੰ ਹੁਣ ਐਸਪੀ ਸਾਹਿਬ ਦੱਸ ਕੇ ਹਟੇ ਨੇ, ਅੱਜ ਹੀ ਫੜੀਆਂ ਸਵੇਰੇ, ਜਿਹੜੀਆਂ ਹੈਗੀਆਂ ਨਾ ਸਿੰਥੈਟਿਕ ਡਰੱਗਸ, ਇਹ ਵੀ ਬੜੇ ਡੈਟਰੀਮੈਂਟਲ ਨੇ। ਇਹਨਾਂ ਨੂੰ ਕੋਈ ਵੀ ਕੈਮਿਸਟ ਵਿਦਆਊਟ ਪ੍ਰਿਸਕ੍ਰਿਪਸ਼ਨ ਨਹੀਂ ਦੇ ਸਕਦਾ ਹੈਗਾ, ਲੇਕਿਨ ਜਦੋਂ ਕੋਈ ਇਹ ਦੇ ਦਿੰਦਾ ਹੈਗਾ ਫਿਰ ਅਸੀਂ ਉਹਨੂੰ ਵੀ ਫੜ ਲਈਦਾ, ਡਰੱਗ ਇੰਸਪੈਕਟਰ ਨੂੰ ਨਾਲ ਲੈ ਲਈਦਾ। ਇਹ ਵੀ ਇੱਕ ਥ੍ਰੈਟ ਹੈ, ਇਹਨੂੰ ਵੀ ਅਸੀਂ ਪਲੱਗ ਕਰਾਂਗੇ।
ਆਉਣ ਵਾਲੇ ਦਿਨਾਂ 'ਚ ਕਿਹੋ ਜਿਹੇ ਐਕਸ਼ਨ ਰਹਿਣਗੇ ਜੀ ਉਹ?
ਐਕਸ਼ਨ ਤੇ ਸਾਰੇ ਸਾਡੇ ਪਬਲਿਕ ਇੰਟਰਸਟ ਹੀ ਹੁੰਦੇ ਆ, ਚਾਹੇ ਗੈਂਗਸਟਰ ਹੋਵੇ, ਚਾਹੇ ਅੱਤਵਾਦ ਹੋਵੇ, ਚਾਹੇ ਲਾਅ ਐਂਡ ਆਰਡਰ ਹੋਵੇ, ਚਾਹੇ ਡਰੱਗਸ ਹੋਣ। It is in the larger interest of the public only. We want to make Punjab a very peaceful state, free from drugs and crime. ਇਹਦੇ 'ਚ ਤੁਸੀਂ ਦੇਖਿਆ ਹੀ ਹੈ ਕਿ ਜਦੋਂ ਬਰੀਫਿੰਗ ਕਰਦੇ ਨੇ ਸੀਨੀਅਰ ਅਫਸਰ ਤੇ ਦੱਸਦੇ ਨੇ ਤੁਹਾਨੂੰ ਕਿੰਨੀ ਅਚੀਵਮੈਂਟ ਸਾਡੀਆਂ, ਕਿੰਨੇ ਬੰਦੇ ਫੜੇ ਨੇ, ਕਿੰਨੇ ਗੈਂਗਸਟਰ ਫੜੇ ਨੇ, ਤੁਹਾਨੂੰ ਐਨਕਾਊਂਟਰਸ ਬਾਰੇ ਵੀ ਪਤਾ ਲੱਗ ਜਾਂਦਾ।
ਸਰ, ਨਸ਼ੇ ਦੇ ਜਿਹੜੇ ਆਦੀ ਲੋਕ ਨੇ ਉਹਨਾਂ ਦੇ ਇਲਾਜ ਲਈ ਕੁਝ ਵਿਸ਼ੇਸ਼, ਕਿਉਂਕਿ ਮੈਡੀਕਲ ਨਸ਼ਾ ਤਾਂ ਚਲੋ ਹਸਪੀਟਲ ਤੋਂ ਚੱਲ ਰਿਹਾ, ਜਿਹੜੇ ਦੂਸਰੇ ਡਰੱਗਸ ਨੂੰ ਸੰਬੰਧਿਤ ਲੋਕ ਨੇ ਉਹਨਾਂ ਦੇ ਇਲਾਜ ਸੰਬੰਧੀ ਕੋਈ ਵਿਸ਼ੇਸ਼ ਜਿਹੜਾ ਹੈ?
ਉਹਦੇ ਲਈ ਜਿਹੜੀ ਸਾਡੀ ਹੈਲਥ ਡਿਪਾਰਟਮੈਂਟ ਹੈਗੀ ਆ, ਉਹਨਾਂ ਨੇ ਬੈੱਡਸ ਦੀ ਜਿਹੜੀ ਕਪੈਸਿਟੀ ਆ ਉਹ ਕਾਫੀ ਵਧਾਈ ਹੈਗੀ ਆ। ਅਗਰ ਕੋਈ ਡੀ ਐਡਿਕਸ਼ਨ ਲਈ ਜਾਣਾ ਚਾਹੁੰਦਾ, ਔਰ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਕਾਨੂੰਨ ਅਨੁਸਾਰ ਅਗਰ ਕੋਈ ਬੰਦਾ ਅੱਗੇ ਕਹੇ ਕਿ ਮੈਂ ਐਡਿਕਟਡ ਹਾਂ ਜੀ, ਮੈਨੂੰ ਹਟਾਇਆ ਜਾਵੇ, ਉਹਦੇ 'ਤੇ ਕੇਸ ਨਹੀਂ ਪਾਇਆ ਜਾਂਦਾ। ਸਿੰਪੈਥੈਟਿਕਲੀ ਉਹਨੂੰ ਕੰਸੀਡਰ ਕੀਤਾ ਜਾਂਦਾ, ਉਹਨੂੰ ਐਜ਼ ਏ ਵਿਕਟਮ ਮੰਨਿਆ ਜਾਂਦਾ ਤੇ ਉਹਦੀ ਸਜ਼ਾ ਮਾਫ ਹੋ ਜਾਂਦੀ। ਤੋ ਇਹ ਵੀ ਤੁਹਾਡੇ ਦੁਆਰਾ ਮੈਂ ਅਪੀਲ ਕਰਦਾ ਕਿ ਅਗਰ ਕੋਈ ਕਿਸੇ ਦਾ ਬੱਚਾ, ਭੈਣ ਭਰਾ ਕੋਈ ਐਡਿਕਟਡ ਹੈਗਾ, ਉਹ ਜ਼ਰੂਰ ਆ ਕੇ ਦੱਸੋ, ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਏਗੀ। ਰਾਦਰ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਰਲ ਕੇ ਕੋਸ਼ਿਸ਼ ਕਰਾਂਗੇ ਕਿ ਉਹਨੂੰ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਵਾਈਏ ਤਾਂ ਕਿ ਉੱਥੋਂ ਹਟਾਇਆ ਜਾ ਸਕੇ।
ਠੀਕ ਹੈ।